ਸਾਡੇ ਕੋਲ ਇੱਥੇ ਸੌ ਕਿੱਲਾ ਪੈਲੀ ਹੈ, ਸੱਠ ਸੱਤਰ ਕੇ ਕੁਛ, ਸਾਡੀ ਤਾਂ ਪੰਦਰਾਂ ਸੋਲਾਂ ਕਿੱਲੇ ਤਾਰੋਂ ਪਾਰ ਆ। ਸਾਰੇ ਸਾਰੇ ਪਾਣੀ ਖਤਮ ਹੋ ਗਈ ਪਾਣੀ।
ਪਾਣੀ ਜਿਹੜਾ ਸਾਡੇ ਉੱਪਰੋਂ ਪਾਕਿਸਤਾਨ ਥਾਣੀ ਘੁੰਮ ਕੇ ਵੀ ਆ ਜਾਂਦਾ ਜੀ। ਜਿਹੜਾ ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਹਨੇ ਸਾਡੇ ਸਾਰੇ ਆ ਜ਼ਮੀਨਾਂ, ਜਿਹੜਾ ਝੋਨਾ ਦਿਸਣ ਦਿਆ, ਇਹ 'ਚ ਰੇਤਾ ਪਾਤੀ। ਫਿਰ ਅਸੀਂ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲਾ ਕੇ ਰੇਤਾ ਕੱਢੀ। ਹੁਣ ਇੱਕ ਸਾਲ ਬਾਅਦ ਫੇਰ ਆ ਗਿਆ ਜੀ।
ਇਸ ਸਰਹੱਦੀ ਇਲਾਕੇ ਦੇ ਵਿੱਚ ਰਹਿਣ ਕਰਕੇ ਕੋਈ ਦਿੱਕਤ ਆਉਂਦੀਆਂ ਨੇ?
ਤੇ
ਕਦੇ ਵੀ ਹਾਲਾਤ ਵਿਗੜਦੇ ਨੇ ਜਿਸ ਤਰ੍ਹਾਂ ਬਾਰਡਰਾਂ ਦੇ ਉੱਤੇ, ਉਦੋਂ ਵੀ ਤੁਹਾਨੂੰ ਖਤਰਾ ਬਣ ਜਾਂਦਾ?
ਉਦੋਂ ਵੀ ਬਹੁਤ ਜ਼ਿਆਦਾ ਖਤਰਾ ਜੀ। ਉਦੋਂ ਵੀ ਸਾਨੂੰ ਘਰ ਛੱਡਣੇ ਪੈਂਦੇ ਆ। ਜਦੋਂ ਦਰਿਆ ਆਉਂਦਾ, ਪਾਣੀ ਆਉਂਦਾ, ਉਦੋਂ ਵੀ ਸਾਨੂੰ ਘਰ ਛੱਡਣੇ ਪੈਂਦੇ ਆ। ਮੁਸ਼ਕਲਾਂ ਹੀ ਮੁਸ਼ਕਲਾਂ ਜੀ ਸਾਨੂੰ। ਮਾਲ ਪਸ਼ੂ ਨਹੀਂ ਜੀ ਆਵੇ। ਹੁਣ ਪਿੱਛੇ ਵਿਚਾਰੇ ਸੇਵਾ ਵਾਲੇ ਆ ਰਹੇ ਆ ਤੇ ਉਹ ਚਾਰ ਤੂੜੀ ਤਾੜੀ ਦੇ ਕੇ ਜਾਂਦੇ। ਹੁਣ ਆ ਰਹੀ ਅੱਗੇ ਆਵੇ ਤੂੜੀਆਂ ਵੀ ਅੱਗੇ ਸਾਡੇ ਤੇ ਆਹ ਪੱਠੇ ਆ, ਨਾਲ ਇੱਧਰ ਝਾਂ ਝੋਨਾ ਹੈ ਤੇ ਉਹ ਸਾਰਾ ਖਤਮ ਹੋ ਗਿਆ। ਹੁਣ ਪਿੱਛੇ ਵਾਲੇ ਵਿਚਾਰੇ ਸੇਵਾ ਕਰ ਰਹੇ। ਗਾਂਹ ਕਣਕ ਬੀਜਣ ਵਾਸਤੇ ਵੀ ਸਾਨੂੰ ਮਦਦ ਦੀ ਲੋੜ ਆ। ਗਾਂਹ ਕ ਚੱਲ ਜਿਹਦੀਆਂ ਖਰਾਬ ਹੋ ਗਈਆਂ, ਉਹਨੂੰ ਕਿਰਾਏ ਵਾਸਤੇ ਟਰੈਕਟਰਾਂ ਦੀ ਲੋੜ ਆ, ਡੀਜ਼ਲ ਦੀ ਲੋੜ ਆ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਅਸੀਂ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਚੌਂਕੀ ਦਿਖ ਰਹੀ ਹੈ, ਇਹ ਪਾਕਿਸਤਾਨ ਦਾ ਬਾਰਡਰ ਹੈ। ਇਹਦੇ ਤਾਰਾਂ ਤੋਂ ਪਰਲੇ ਪਾਸੇ ਪਾਕਿਸਤਾਨ ਪੈਂਦਾ ਤੇ ਜਿੱਥੇ ਅਸੀਂ ਖੜ੍ਹੇ ਹਾਂ ਇਹ ਭਾਰਤ ਪੰਜਾਬ ਦੀ ਜ਼ਮੀਨ ਹੈ। ਤੇ ਬਿਲਕੁਲ ਇਹ ਜ਼ਮੀਨ ਦੇ ਵਿੱਚ ਜਿੱਥੇ ਅਸੀਂ ਖੜ੍ਹੇ ਹਾਂ, ਉਸ ਜ਼ਮੀਨ ਦੇ ਮਾਲਕ ਬਾਈ ਹੁਰੀ ਨੇ। ਬਾਈ ਹੁਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਕੀ ਕੁਛ ਇਹਨਾਂ ਨੂੰ ਮਦਦ ਦੀ ਲੋੜ ਹੈ, ਸਾਰੀ ਗੱਲਬਾਤ ਕਰਾਂਗੇ। ਬਾਈ ਹੋਰਾਂ ਦਾ ਸਵਾਗਤ ਕਰ ਲੈਂਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਅਹ ਬਿਲਕੁਲ ਬਾਰਡਰ ਦੇ ਉੱਤੇ ਤੁਹਾਡਾ ਘਰ ਬਣਿਆ ਹੋਇਆ, ਘਰ ਵੀ ਤੁਹਾਡਾ ਨਾਲ ਹੀ ਹੈ, ਇਹ ਤੁਹਾਡੇ ਖੇਤ ਦੇ ਵਿੱਚ ਹੀ ਬਣਿਆ ਹੋਇਆ। ਜਦੋਂ ਪਾਣੀ ਆਉਂਦਾ ਹੈ ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਹੜ੍ਹ ਆ ਚੁੱਕਿਆ ਹੈ ਤੇ ਸਾਡੇ ਖੇਤ ਡੁੱਬ ਚੁੱਕੇ ਨੇ?
ਹੜ੍ਹ ਜੀ ਸਾਡੇ ਤੋਂ ਤਿੰਨ ਚਾਰ ਕਿਲੋਮੀਟਰ ਦਰਿਆ ਦੂਰ ਆ ਜਿਹੜਾ ਸਤਲੁਜ ਚੱਲ ਰਿਹਾ। ਹੁਣ ਅਸੀਂ ਉੱਥੇ ਬੰਨ੍ਹ ਬੰਨ੍ਹ ਰਹੇ ਹਾਂ ਜਿਹੜਾ ਜਾਣੀ ਕਿ ਸਾਡੇ ਜ਼ਮੀਨਾਂ ਦੇ ਵਿੱਚ ਰੇਤਾ ਨਾ ਪਵੇ। ਪਾਣੀ ਜਿਹੜਾ ਸਾਡੇ ਉੱਪਰੋਂ ਪਾਕਿਸਤਾਨ ਥਾਣੀ ਘੁੰਮ ਕੇ ਵੀ ਆ ਜਾਂਦਾ ਜੀ।
ਅੱਛਾ, ਅ, ਪਾਣੀ ਜਿਹੜਾ ਅ, ਪੰਜਾਬ ਚੋਂ, ਭਾਰਤ ਚੋਂ ਦਰਿਆ ਪਾਕਿਸਤਾਨ 'ਚ ਜਾਂਦਾ, ਪਾਕਿਸਤਾਨ ਤੋਂ ਫਿਰ ਘੁੰਮ ਕੇ ਤੁਹਾਡੇ ਵਾਲੇ ਪਾਸੇ
ਤੋਂ ਪਾਕਿਸਤਾਨ ਤੋਂ ਘੁੰਮ ਕੇ ਫਿਰ ਸਾਡੇ ਆ ਜਾਂਦਾ ਜੀ। ਉਹ ਇਹ ਜਾਣੀ ਕਿ ਉਹ ਮਾਰ ਥੋੜ੍ਹੀ ਸਾਡੀ ਘੱਟ ਕਰਦਾ। ਜਿਹੜਾ ਸਿੱਧਾ ਦਰਿਆ ਸਾਡੇ ਆਉਂਦਾ ਨਾ, ਬੰਨ੍ਹ ਟੁੱਟ ਕੇ ਆਉਂਦਾ, ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਜੀ। ਨਾਲ ਜ਼ਮੀਨਾਂ 'ਚ ਰੇਤਾ ਵੀ ਪਾ ਦਿੰਦਾ ਹੈ। ਜਿਹੜਾ ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਹਨੇ ਸਾਡੇ ਸਾਰੇ ਆ ਜ਼ਮੀਨਾਂ, ਜਿਹੜਾ ਝੋਨਾ ਦਿਸਣ ਦਿਆ, ਇਹ 'ਚ ਰੇਤਾ ਪਾਤੀ। ਫਿਰ ਅਸੀਂ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲਾ ਕੇ ਰੇਤਾ ਕੱਢੀ। ਹੁਣ ਇੱਕ ਸਾਲ ਬਾਅਦ ਫੇਰ ਆ ਗਿਆ ਜੀ।
ਸਾਲ ਬਾਅਦ ਫੇਰ ਆ ਗਏ। ਬਾਈ, ਹੁਣ ਵੀ ਜ਼ਮੀਨਾਂ ਇਸੇ ਤਰ੍ਹਾਂ ਖਰਾਬ ਹੋਈਆਂ?
ਹੁਣ ਇਸੇ ਤਰ੍ਹਾਂ ਹੀ ਖਰਾਬ ਹੋ ਜਾਣੀ ਜੀ, ਬਹੁਤ ਜ਼ਿਆਦਾ ਜੀ।
ਅ, ਤੁਹਾਡਾ ਘਰ ਵੀ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਤੁਹਾਡੀ ਜ਼ਮੀਨ ਵੀ ਬਾਰਡਰ ਦੇ ਉੱਤੇ ਆ। ਇਸ ਸਰਹੱਦੀ ਇਲਾਕੇ ਦੇ ਵਿੱਚ ਰਹਿਣ ਕਰਕੇ ਕੋਈ ਦਿੱਕਤ ਆਉਂਦੀਆਂ ਨੇ ਤੁਹਾਨੂੰ?
ਦਿੱਕਤਾਂ ਤੇ ਬਹੁਤ ਜ਼ਿਆਦੀਆਂ ਜੀ, ਦਿੱਕਤਾਂ ਹੀ ਦਿੱਕਤਾਂ। ਇੱਕ ਪਾਸੇ ਹੁਣ ਪਿੱਛੇ ਰੌਲਾ ਪੈ ਗਿਆ ਜੰਗ ਦਾ, ਉਹ ਤੋਂ ਅਸੀਂ ਸਾਰਾ ਸਮਾਨ ਸਮੂਨ ਕੱਢ ਕੇ ਪਿੱਛੇ ਲੈ ਗਏ। ਹੁਣ ਦਰਿਆ ਆ ਗਿਆ, ਕੋਈ ਨਾ ਕੋਈ ਮਾਰ ਸਾਨੂੰ ਪਈ ਰਹਿੰਦੀ ਹੈ ਜੀ। ਬਹੁਤ ਜ਼ਿਆਦਾ ਸਾਡਾ ਯਾਨੀ ਕਿ ਜੋ ਵੀ ਫਸਲ ਆ ਸਾਰੀ ਹੁਣ ਬਰਬਾਦ ਹੋ ਗਈ, ਤੁਹਾਡੇ ਸਾਹਮਣੇ ਹੀ ਆ। ਤੇ
ਕਦੇ ਵੀ ਹਾਲਾਤ ਵਿਗੜਦੇ ਨੇ ਜਿਸ ਤਰ੍ਹਾਂ ਬਾਰਡਰਾਂ ਦੇ ਉੱਤੇ, ਉਦੋਂ ਵੀ ਤੁਹਾਨੂੰ ਖਤਰਾ ਬਣ ਜਾਂਦਾ?
ਉਦੋਂ ਵੀ ਬਹੁਤ ਜ਼ਿਆਦਾ ਖਤਰਾ ਜੀ, ਉਦੋਂ ਵੀ ਸਾਨੂੰ ਘਰ ਛੱਡਣੇ ਪੈਂਦੇ ਆ। ਜਦੋਂ ਦਰਿਆ ਆਉਂਦਾ, ਪਾਣੀ ਆਉਂਦਾ, ਉਦੋਂ ਵੀ ਸਾਨੂੰ ਘਰ ਛੱਡਣੇ ਪੈਂਦੇ ਆ। ਮੁਸ਼ਕਲਾਂ ਹੀ ਮੁਸ਼ਕਲਾਂ ਜੀ ਸਾਨੂੰ ਤੇ।
ਤੇ ਬਾਈ ਜੀ, ਫਿਰ ਸਰਕਾਰ ਤੁਹਾਡੀ ਮਦਦ ਕਰਦੀ ਹੈ ਜਦੋਂ ਇਸ ਤਰ੍ਹਾਂ ਦੇ ਅ, ਤੁਹਾਨੂੰ ਹਾਲਾਤਾਂ ਦੇ ਵਿੱਚੋਂ ਲੰਘਣਾ ਪੈਂਦਾ, ਚਾਹੇ ਕੁਦਰਤੀ ਆਫਤ ਹੋਵੇ ਜਾਂ ਫਿਰ ਕੋਈ ਬਾਰਡਰਾਂ ਦੇ ਉੱਤੇ ਹਾਲਾਤ ਤਣਾਅਪੂਰਵਕ ਬਣਦੇ ਨੇ, ਜ- ਉਦੋਂ ਸਰਕਾਰ ਮਦਦ ਕਰਦੀ ਹੈ ਤੁਹਾਡੀ?
ਸਰਕਾਰ ਤੇ ਸਰ ਜਿੰਨੀ ਕੁ ਕਰ ਸਕਦੀ ਉਨੀ ਹੀ ਕਰਦੀ ਹੈ। ਸਰਕਾਰ ਸਾਨੂੰ ਕੀ ਦੇ ਸਕਦੀ? ਹੁਣ ਸਾਡਾ ਵੀਹ ਕਿੱਲੇ ਝੋਨਾ ਸੀ, ਵੀਹ ਲੱਖ ਦਾ ਸੀ, ਉੱਤੇ ਚਾਰ ਲੱਖ ਰੁਪਈਆ ਖਰਚਾ ਆਇਆ, ਹੁਣ ਸਾਰਾ ਬਰਬਾਦ ਹੋ ਗਿਆ।
ਬਾਈ ਜੀ, ਅ, ਫਿਰ ਜਿਸ ਤਰ੍ਹਾਂ ਤੁਸੀਂ ਜਦ ਖੇਤੀ ਕਰਦੇ ਹੋ ਤਾਂ ਖੇਤੀ ਕਰਨ ਲਈ ਤੁਹਾਨੂੰ ਪਾਰ- ਤਾਰਾਂ ਤੋਂ ਪਾਰ ਵੀ ਜਾਣਾ ਪੈਂਦਾ ਜਾਂ ਇੱਧਰ ਹੀ ਜ਼ਮੀਨ ਹੈ ਤੁਹਾਡੀ?
ਨਹੀਂ, ਤਾਰ ਦੇ ਅੰਦਰ ਵੀ ਜ਼ਮੀਨ ਹੈ ਜੀ ਸਾਡੀ।
ਤਾਰ ਦੇ ਇੱਧਰ ਹੀ ਹੈ?
ਹਾਂਜੀ।
ਤੁਹਾਡੇ ਹੈ- ਹੈਗੀ ਆ ਬਾਈ ਜੀ ਉੱਧਰ?
ਨਹੀਂ, ਦੋਨੋਂ ਦੋਨੋਂ ਤਰਫ। ਹਾਂਜੀ ਹਾਂਜੀ, ਆਹ ਸਾਹਮਣੇ ਗੇਟ ਆ ਲੱਗਾ ਵੇ, ਇੱਥੇ ਸਾਡੇ ਸਾਡੀ ਜ਼ਮੀਨ ਸਾਰੀ ਤਾਰੋਂ ਪਾਰ।
ਤਾਰੋਂ ਪਾਰ ਤੁਹਾਡੀ ਜ਼ਮੀਨ ਹੈ?
ਹਾਂਜੀ ਹਾਂਜੀ, ਸਾਰੇ ਘਰਾਂ ਦੀ ਆ ਸਾਡੇ। ਅਸੀਂ ਪੰਜ ਘਰਾਂ ਪੰਜ ਘਰ ਆ ਅਸੀਂ, ਸਾਡੇ ਡੈਡੀ ਨੇ ਪੰਜ ਭਰਾ ਏ। ਸਾਡੇ ਕੋਲ ਇੱਥੇ ਸੌ ਕਿੱਲਾ ਪੈਲੀ ਹੈ, ਸੱਠ ਸੱਤਰ ਕੇ ਕੁਛ, ਸਾਡੀ ਤਾਂ ਪੰਦਰਾਂ ਸੋਲਾਂ ਕਿੱਲੇ ਤਾਰੋਂ ਪਾਰ ਆ।
ਹੂੰ
ਸਾਰੇ ਸਾਰੇ ਪਾਣੀ ਖਤਮ ਹੋ ਗਈ ਹੈ ਪਾਣੀ।
ਤੇ ਬਾਈ ਜੀ, ਜਦੋਂ ਪਾਰ ਤਾਰਾਂ ਦੇ ਜਾਣਾ ਪੈਂਦਾ ਉਦੋਂ ਫਿਰ ਤੁਹਾਡੀ ਚੈਕਿੰਗ ਵਗੈਰਾ ਹੁੰਦੀ ਹੈ?
ਚੈਕਿੰਗ ਤੇ ਸਰ ਕਰਦੇ ਹੀ ਆ, ਜਿੰਨੀ ਆਪਦੀ ਉਹ ਜਿੰਨੀ ਜਿੰਨਾ ਉਹਨਾਂ ਦਾ ਅ, ਜੋ ਉਹਨਾਂ ਨੂੰ ਉੱਤੋਂ ਹਦਾਇਤਾਂ ਉਸ ਹਿਸਾਬ ਨਾਲ ਕਰਦੇ ਆ।
ਕਿਵੇਂ ਚੈਕਿੰਗ ਕਿਵੇਂ ਹੁੰਦੀ ਹੈ, ਕੀ ਕੁਛ ਚੈੱਕ ਕਰਦੇ ਕਿਵੇਂ? ਅ,
ਜੋ ਵੀ ਟਰੈਕਟਰ, ਜੋ ਟਰੈਕਟਰ ਜਾਣਾ, ਟਰੈਕਟਰ ਵੀ ਸਾਰਾ ਚੈੱਕ ਕਰਨਾ, ਰੋਟੀ ਪਾਣੀ ਜੋ ਵੀ ਜਾਣਾ ਉਹ ਚੈੱਕ ਕਰਦੇ ਆ।
ਅੱਛਾ, ਰੋਟੀ ਪਾਣੀ, ਰੋਟੀ ਵਾਲੇ ਟਿਫਨ ਵੀ ਚੈੱਕ ਕਰਦੇ ਨੇ?
ਹਾਂਜੀ, ਕਰਦੇ ਕਰਦੇ ਜੀ।
ਤੇ ਬਾਈ ਅ, ਫਿਰ ਉੱਧਰ ਜਾਣ ਵਾਸਤੇ ਕੋਈ ਕਾਗਜ਼ੀ ਕਾਰਵਾਈ ਕਰਾਉਣੀ ਪੈਂਦੀ ਹੈ ਤੁਹਾਨੂੰ?
ਨਹੀਂ ਸਰ, ਉਹ ਕਾ- ਉਹਨਾਂ ਦਾ ਪਾਸ ਪਾਸ ਬਣੇ ਉਹਨਾਂ ਦੇ। ਉਹ ਜੇ ਤਾਂ ਆਪਾਂ ਲੇਬਰ ਖੜਨੀ ਫਿਰ ਉਹ ਸਰਪੰਚ ਤੋਂ ਲਿਜਾਣੀ ਪੈਣੀ ਮ, ਪ- ਪਰਚੀ ਬਣਾ ਕੇ, ਅਤੇ ਜੇ ਆਪਣੇ ਸਾਡੇ ਪਰਮਾਨੈਂਟ ਸਾਡੇ ਤਾਂ ਪ- ਪੱਕੇ ਪਾ- ਪਾਸ ਬਣੇ ਆ, ਜਿਹੜੇ ਪਰਮਾਨੈਂਟ ਜਾਂਦੇ, ਜਿਨ੍ਹਾਂ ਦੀ ਜ਼ਮੀਨ ਅੰਦਰ ਮਾਲਕੀ।
ਜਿਹੜੇ ਕਿਸਾਨ ਨੇ ਉਹਨਾਂ ਦੇ ਅ, ਮਤਲਬ ਪਰਮਾਨੈਂਟ ਪਾਸ ਬਣੇ ਹੋਏ ਨੇ?
ਹਾਂਜੀ, ਅਤੇ ਜੇ ਲੇਬਰ ਖੜਨੀ ਉਹਦੇ ਵਾਸਤੇ ਫਿਰ ਮ, ਸਰਪੰਚ ਦੀ ਮੋਹਰ ਲਾ ਕੇ ਅਤੇ ਪਰਚੀ ਬਣ ਕੇ ਜਾਂਦੀ।
ਜਿਹੜੀ ਲੇਬਰ, ਅੱਛਾ, ਉਹ ਸਰਪੰਚ ਦੀ ਮੋਹਰ ਲਵਾਉਣੀ ਪੈਂਦੀ ਹੈ ਫਿਰ ਜੇ ਲੇਬਰ ਲੈ ਕੇ ਜਾਣੀ?
ਹਾਂਜੀ ਹਾਂਜੀ।
ਤੇ ਬਾਈ ਫਿਰ ਉਧਰੋਂ ਆਉਣ ਲੱਗਿਆਂ ਵੀ ਚੈਕਿੰਗ ਹੁੰਦੀ ਹੈ?
ਹਾਂਜੀ, ਦੋਨੋਂ ਦੋਨੋਂ, ਜਦੋਂ ਉੱਧਰੋਂ ਆਉਂਦਾ ਉਦੋਂ ਚੈਕਿੰਗ ਹੁੰਦੀ।
ਟਰੈਕਟਰ ਦੀ ਵੀ ਚੈਕਿੰਗ ਹੁੰਦੀ ਹੈ?
ਟਰੈਕ ਟਰੈਕਟਰ ਸਾਹਿਬ ਪ੍ਰੋਪਰ ਸਾਰਾ ਚੈਕਿੰਗ ਹੁੰਦਾ।
ਤੇ ਆਹ ਪੁਲਿਸ ਅਮ, ਜਿਹੜੇ ਇੱਥੇ ਸੌਰੀ ਸੁਰੱਖਿਆ ਗਾਰਡ ਰਹਿੰਦੇ ਨੇ, ਜਿਹੜੇ ਬੀ ਐਸ ਐਫ ਦੇ ਜਵਾਨ ਨੇ, ਉਹ ਤਾਂ ਤੁਹਾਨੂੰ ਆਪਸ 'ਚ ਜਾਣਨ ਲੱਗ ਪਏ ਹੋਣਗੇ ਹੁਣ ਤਾਂ?
ਨਹੀਂ ਸਰ, ਜਾਣਨ ਤੇ ਉਹ ਜਾਣਦੇ, ਚੱਲ ਉਹ ਕਰਦੇ ਚੈੱਕ, ਉਹਨਾਂ ਜਿਹੜੀ ਉੱਤੋਂ ਹਦਾਇਤਾਂ ਉਸ ਸਰਕਾਰ ਦੀਆਂ, ਉਸ ਹਿਸਾਬ ਨਾਲ ਤਾਂ ਚੈੱਕ ਕਰਨਾ ਹੀ ਨਾ ਸਾਰਾ।
ਹੂੰ
ਉਹ ਚੈੱਕ ਕਰਦੇ ਸਾਰਾ ਆਪਦਾ।
ਚੈੱਕ ਕਰਕੇ ਭੇਜਦੇ?
ਹਾਂਜੀ ਹਾਂਜੀ, ਚੈੱਕ ਕਰਕੇ ਭੇਜਦੇ।
ਤੇ ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਤੁਹਾਨੂੰ ਪਾਰ ਜਾਣਾ ਪੈਂਦਾ, ਤੇ ਉਹ ਫਿਰ ਕੋਈ ਟਾਈਮਿੰਗ ਵੀ ਆ ਤੁਹਾਡੀ ਕਿ ਇੰਨੇ ਟਾਈਮ ਤੋਂ ਪਹਿਲਾਂ ਤੁਸੀਂ ਵਾਪਸ ਆ ਜਾਣਾ ਜਾਂ ਇਸ ਤਰ੍ਹਾਂ ਕੁਛ?
ਨਹੀਂ ਸਰ, ਉਹ ਤਰ੍ਹਾਂ ਟਾਈਮ ਤਾਂ ਹੈਗਾ ਨੌ ਤੋਂ ਪੰਜ ਹੀ ਆ ਉਹਨਾਂ ਦਾ, ਅਤੇ ਟਾਈਮ ਤਾਂ ਪੂਰਾ ਦਿੰਦੇ ਆ, ਇਹ ਨਹੀਂ ਗੱਲ ਵੀ ਟਾਈਮ ਨਹੀਂ ਦਿੰਦੇ, ਪਰ ਅਸੀਂ ਪਹਿਲੋਂ ਵੀ ਆਏ ਨੇ ਜਦੋਂ ਜਿੰਦਾ ਕਿ ਟਾਈਮ ਪਹਿਲੋਂ ਕੰਮ ਨਿਬੜ ਜਾਂਦਾ, ਪਹਿਲੋਂ ਵੀ ਆ ਜਾਂਦਾ। ਜ਼ਰੂਰੀ ਨਹੀਂ ਗਾ ਵੀ ਇੱਧਰ ਜਾਓ ਉਸ ਟਾਈਮ 'ਤੇ ਹੀ ਭੇਜਦੇ ਆ।
ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਡੇ ਕੰਮ ਨਿਬੜਨ ਤੇ ਡਿਪੈਂਡ ਆ, ਪਰ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਪਾਰ ਲੰਘ ਜਾਂਦੇ ਹੋ ਤੁਸੀਂ, ਉਸ ਤੋਂ ਬਾਅਦ ਕੋਈ ਟਾਈਮਿੰਗ ਜਿਵੇਂ ਤੁਸੀਂ ਪੰਜ ਦੱਸਿਆ ਵੀ ਪੰਜ ਵਜੇ ਤੋਂ ਬਾਅਦ ਤੁਹਾਨੂੰ ਉੱਧਰ ਨਹੀਂ ਰਹਿਣ ਦਿੰਦੇ?
ਨਹੀਂ ਨਹੀਂ ਨਹੀਂ, ਬਸ ਉਹ ਤੋਂ ਬਾਅਦ ਨਹੀਂ ਰਹਿਣਾ, ਉਹ ਤੋਂ ਬਾਅਦ ਵਾਪਸ ਸਾਰੇ ਇੱਕ ਵੱਡੇ ਵਾਪਸ ਆ ਜਾਂਦੇ।
ਸਾਰੇ ਵਾਪਸ ਆ?
ਹਾਂਜੀ, ਵਾਪਸ ਆ ਜਾਂਦੇ, ਉਹ ਤੋਂ ਬਾਅਦ ਨਹੀਂ, ਉਹ ਤੋਂ ਬਾਅਦ 'ਚ ਅਗਲੇ ਦਿਨ।
ਤੇ ਬਾਈ ਜੀ, ਜਿਸ ਤਰ੍ਹਾਂ ਫਿਰ ਪਰਲੇ ਬੰਨੇ ਤੁਸੀਂ ਕੋਈ ਤੁਹਾਡਾ ਕੰਮ ਹੈ ਉਹ ਅੱਧਾ ਰਹਿ ਗਿਆ, ਉੱਥੇ ਹੀ ਛੱਡਣਾ ਪੈਂਦਾ ਫਿਰ ਤੁਹਾਨੂੰ?
ਛੱਡਣਾ ਪੈਂਦਾ, ਛੱਡਣਾ ਪੈਂਦਾ। ਉਹ ਤੇ ਜਿੰਨਾ ਹੋ ਗਿਆ ਪੰਜ ਵਜੇ ਤੱਕ ਹੋ ਗਿਆ, ਸਾਢੇ ਚਾਰ ਸਾਢੇ ਚਾਰ ਵਜੇ ਉਹਨਾਂ ਵਾਪਸ ਕਰ ਦੇਣਾ, ਜਿੰਨਾ ਕੰਮ ਹੋ ਗਿਆ ਹੋ ਗਿਆ, ਬਾਕੀ ਅਗਲੇ ਦਿਨ।
ਬਾਕੀ ਅਗਲੇ ਦਿਨ।
ਹਾਂਜੀ।
ਤੇ ਬਾਈ ਜੀ, ਫਿਰ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਪਰਲੇ ਪਾਰ ਤੁਹਾਡੀਆਂ ਜ਼ਮੀਨਾਂ ਨੇ, ਫਿਰ ਪਾਕਿਸਤਾਨ ਵਾਲਿਆਂ ਦੀ ਵੀ ਤੁਹਾਡੇ ਨਾਲ ਉੱਥੇ ਖੇਤ ਲੱਗਦੇ ਹੋਣਗੇ?
ਹਾਂਜੀ, ਲੱਗਦੇ ਲੱਗਦੇ ਨਾਲ ਉਹਨਾਂ ਦਾ, ਬਸ ਉਹ ਜ਼ੀਰੋ ਲਾਈਨ ਆ, ਜ਼ੀਰੋ ਲਾਈਨ ਤੋਂ ਅਗਲੇ ਬੰਨੇ ਉਹਨਾਂ ਦੇ ਵੀ ਝੋਨੇ ਆ।
ਉਹਨਾਂ ਦੇ ਝੋਨੇ ਆ।
ਹਾਂਜੀ।
ਤੇ ਬਾਈ ਜੀ, ਉਹ ਫਿਰ ਮਿਲਦੇ ਨੇ ਤੁਹਾਡੇ ਨਾਲ, ਗੱਲਾਂ ਬਾਤਾਂ ਕਰਦੇ ਨੇ?
ਨਹੀਂ ਨਹੀਂ ਜੀ, ਗੱਲਬਾਤ ਨਹੀਂ ਕਰਦੇ। ਉਹਨਾਂ ਦੋ ਸਾਹਮਣੇ ਹੈਗੇ ਕਿੱਲੇ ਤੇ ਆਪਦਾ ਕੰਮ ਧੰਦਾ ਵੀ ਕਰਦੇ, ਅਸੀਂ ਆਪਦਾ ਕੰਮ ਧੰਦਾ ਕਰਦੇ ਇੱਕ ਦੂਜੇ ਨਾਲ। ਉਹ ਉਹ ਤਾਂ ਚੱਲ ਸਾਡੇ ਨਾਲ ਗਾੜ ਜਾਂਦੀ, ਇਸ ਤਰ੍ਹਾਂ ਆਪਾਂ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ।
ਅੱਛਾ।
ਹੂੰ ਸਰਕਾਰ ਦੇ ਰੂਲ ਆ ਨਾ, ਸਰਕਾਰ ਦੇ ਰੂਲ ਦੇ ਹਿਸਾਬ ਨਾਲ ਚੱਲਣਾ ਪੈਣਾ।
ਵੀ ਜਦੋਂ ਉਹ ਤੁਹਾਡੇ ਗੁਆਂਢੀ ਹੋਣ ਦੇ ਬਾਵਜੂਦ, ਤੁਹਾਡੇ ਖੇਤ ਦੇ ਗੁਆਂਢੀ ਹੋਣ ਦੇ ਬਾਵਜੂਦ ਤੁਹਾਡੇ ਨਾਲ ਆਪਣੀ ਦਿਲ ਦੀ ਗੱਲ ਵੀ ਸਾਂਝੀ ਨਹੀਂ ਕਰ ਸਕਦੇ?
ਨਹੀਂ ਜੀ ਨਹੀਂ, ਇਹ ਕੰਮ ਨਹੀਂ ਆਪਾਂ ਕਰ ਸਕਦੇ। ਆਪਾਂ ਆਪਦਾ ਕੰਮ ਕਰ ਸਕਦੇ ਹਾਂ, ਆਪਦਾ ਖੇਤ ਜਾ ਕੇ ਆਪਾਂ ਨੂੰ ਕੋਈ ਮਨਾਹੀ ਨਹੀਂ, ਅਤੇ ਉਹ ਆਪਦਾ ਕਰਦੇ, ਆਪਾਂ ਇੱਕ ਦੂਜੇ ਨਾਲ ਬੋਲ ਬੋਲ ਚਾਲ ਨਹੀਂ ਸਕਦੇ।
ਤੇ ਬਾਈ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਉੱਧਰ ਜਾਂਦੇ ਹੋ, ਉਹ ਇੱਥੇ ਆ ਜਾਂਦੇ ਨੇ ਫਿਰ ਬਿਲਕੁਲ ਜ਼ੀਰੋ ਲਾਈਨ 'ਤੇ ਪਾਕਿਸਤਾਨ ਵਾਲੇ ਗੱਲ ਕਰਨ, ਸੌਰੀ ਖੇਤੀ ਕਰਨ ਵਾਸਤੇ, ਅਤੇ ਉਦੋਂ ਮਤਲਬ ਗੱਲ ਨਹੀਂ ਤੁਹਾਡੇ ਆਪਸ 'ਚ ਜਮਾਂ ਵੀ ਬੋਲ ਚਾਲ ਜਮਾਂ ਹੀ, ਤੁਸੀਂ ਇੱਕ ਦੂਜੇ ਨੂੰ ਵੈਸੇ ਜਾਣਦੇ ਹੋ, ਤੁਸੀਂ ਚਿਹਰਿਆਂ ਤੋਂ ਪਛਾਣਦੇ ਹੋ ਇੱਕ ਦੂਜੇ ਨੂੰ?
ਨਹੀਂ ਨਹੀਂ, ਇੰਨਾ ਦੂਰ ਨਾ, ਕਿੱਲਾ ਦੋ ਕਿੱਲੇ ਦੂਰ ਹੁੰਦੇ ਆ ਨਾ, ਉਹ ਇੰਨਾ ਲਾਗੇ ਥੋੜ੍ਹਾ ਆਉਂਦੇ ਆ। ਉਹਨਾਂ ਨਾਲੇ ਉਵੇਂ ਉਹਨਾਂ ਦੀਆਂ ਮੋਟਰਾਂ ਆਵੇ ਸਾਹਮਣੇ, ਉਹ ਵੇਖੋ ਉਹਨਾਂ ਸੋਲਰ ਸਿਸਟਮ ਲੱਗੇ ਸਾਰੇ, ਆਹ ਘਰ ਉਹਨਾਂ ਦੇ ਆਵੇ ਸਾਹਮਣੇ, ਆਹ ਵੀਹਾਂ ਕਿੱਲਿਆਂ ਦੇ ਘਰ ਉਹਨਾਂ ਦੇ, ਉਹ ਸਾਰੇ ਇੱਥੇ ਰਹਿੰਦੇ।
ਮਤਲਬ ਪਰ ਤੁਸੀਂ ਇੱਕ ਦੂਜੇ ਦੇ ਕਹਿ ਲਈਏ ਕਿ ਦੇਖ ਸਕਦੇ ਹੋ, ਇੱਕ ਦੂਜੇ ਨੂੰ ਬੁਲਾ ਨਹੀਂ ਸਕਦੇ ਇੱਕ ਦੂਜੇ ਨੂੰ?
ਹਾਂਜੀ ਹਾਂਜੀ, ਬੁਲਾ ਨਹੀਂ ਸਕਦੇ। ਦੇਖ ਤਾਂ ਹੁਣ ਸਾਹਮਣੇ ਹੁਣ ਆਪਣੇ ਕੰਮ ਕਰਨ ਦੇ, ਉਹ ਵੀ ਆਪਾਂ ਨੂੰ ਵੇਂਹਦੇ ਹੀ ਆ। ਆਪਾਂ ਕੰਮ ਅਸੀਂ ਕੰਮ ਕਰਦੇ ਹਾਂ ਅਤੇ ਉਹ ਵੀ ਵੇਂਹਦੇ ਆ। ਆਪਣੇ ਬੰਦੇ ਜਿੰਨੇ ਆਪਣੇ ਕੰਮ ਕਰਦੇ ਆ, ਉਹ ਵੀ ਜਿਹੜੇ ਲਾਗੇ ਆਪਣੇ ਕੰਮ ਕਰਦੇ ਆ ਅਤੇ ਉਹ ਆਪਾਂ ਵੇਹਨੇ ਆ, ਪਰ ਇੱਕ ਦੂਜੇ ਨੂੰ ਇਸ ਤਰ੍ਹਾਂ ਗੱਲ ਆਪਾਂ ਬੁਲਾ ਨਹੀਂ ਸਕਦੇ।
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਫਿਰ ਤੁਹਾਡੇ ਨਾਲ ਤੁਸੀਂ ਦੱਸ ਰਹੇ ਹੋ ਸੁਰੱਖਿਆ ਗਾਰਡ ਜਾਂਦੇ ਨੇ, ਤੇ ਉਹ ਵੀ ਤੁਹਾਨੂੰ ਹਦਾਇਤਾਂ ਦਿੰਦੇ ਨੇ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਇਹ ਨਹੀਂ ਕਰ ਸਕਦੇ?
ਹਾਂਜੀ, ਨਹੀਂ, ਉਹਦਾ ਕੰਮ ਤੋਂ ਨਹੀਂ, ਕੰਮ ਜੋ ਮਰਜ਼ੀ ਆਪਦਾ ਕੰਮ ਵਾਹੀ ਦਾ ਕਰ ਸਕਦੇ ਹਾਂ ਆਪਾਂ, ਇਹ ਥੋੜ੍ਹਾ ਆਪਾਂ ਹੋਰ ਕੋਈ ਕੰਮ ਨਹੀਂ ਕਰ ਸਕਦੇ। ਆਪਦਾ ਵਾਹੀ ਦਾ ਜੋ ਕੰਮ, ਜੋ ਝੋਨੇ ਦਾ ਕੰਮ ਸਾਰਾ ਆਪਾਂ ਕਰ ਸਕਦੇ ਹਾਂ ਜੀ।
ਉਹ ਸਾਰਾ ਕਰ।
ਹਾਂਜੀ, ਉਹਨਾਂ ਦੇ ਆਪਦੀ ਨਿਗਰਾਨੀ ਰੱਖਣੀ ਵੀ ਕੋਈ ਉੱਧਰ ਜ਼ੀਰੋ ਲਾਈਨ ਤੋਂ ਅੱਗੇ ਨਾ ਜਾਵੇ, ਚਾਹੇ ਆਪਦਾ ਕੋਈ ਗਲ ਗਲਤ ਹਰਕਤ ਨਾ ਕਰੇ, ਉਹਨਾਂ 'ਤੇ ਆਪਦਾ ਉਹ ਨਿਗਰਾਨੀ ਰੱਖਣੀ।
ਤੇ ਬਾਈ ਜੀ, ਜਦੋਂ ਫਿਰ ਤੁਸੀਂ ਕੰਮ ਕਰਕੇ ਇੱਧਰ ਆ ਜਾਂਦੇ ਹੋ ਤੇ ਉਦੋਂ ਫਿਰ ਤੁਹਾਡੇ ਜਿਹੜੇ ਜ਼ਬਾਨ ਹੁੰਦੇ ਨੇ ਤੁਹਾਡੇ ਨਾਲ, ਉਹ ਤੁਹਾਨੂੰ ਫਰੀ ਕਰਦੇ ਨੇ ਵੀ ਇੱਧਰ ਤੁਸੀਂ ਜੋ ਮਰਜ਼ੀ ਕਰੋ?
ਇੱਧਰ ਤਾਂ ਜੋ ਮਰਜ਼ੀ ਕਰੋ ਜੀ, ਇੱਧਰ ਤਾਂ ਕੋਈ ਚੱਕਰ ਨਹੀਂ, ਭਾਵੇਂ ਜਿੰਨਾ ਰਾਤ ਨੂੰ ਸ਼ਾਮਾਂ ਤੱਕ, ਇੱਧਰ ਰਾਤ ਵੀ ਤੇ ਸਾਡੀਆਂ ਮੋਟਰਾਂ ਚੱਲਦੀਆਂ ਰਹਿੰਦੀਆਂ, ਰਾਤ ਵੀ ਆਪਦਾ ਕੰਮ ਕਰੋ, ਜੋ ਜੋ ਮਰਜ਼ੀ ਕਰੋ, ਇੱਧਰ ਤਾਂ ਨਹੀਂ ਕੋਈ ਹੈਗੀ ਤੰਗੀ, ਉਹ ਗੱਲ ਤੇ ਪਾਰ ਦੀ ਹੈ ਜੀ।
ਬਾਈ ਜੀ, ਜਦੋਂ ਫਿਰ ਤੁਹਾਡੇ ਨਾਲ ਹੀ ਬਿਲਕੁਲ ਕਿਹੜਾ ਪਿੰਡ ਪੈਂਦਾ ਪਾਕਿਸਤਾਨ ਦਾ ਹੀ ਨਾਲ?
ਨਗਰ ਅਮੀਨ ਆ ਤੇ ਆ ਭੁੱਕੀ ਵਾਲਾ ਪਿੰਡ ਇੱਧਰ ਜੀ।
ਭੁੱਕੀ ਵਾਲਾ ਪਿੰਡ ਦਾ?
ਭੁੱਕੀ ਵਾਲਾ ਪਿੰਡ ਇੱਕ ਆਵੇ ਚੌਂਕੀ ਉਹਨਾਂ ਦੀ ਪੋਸਟ ਆਵੇ, ਨਗਰ ਪਿੰਡ ਆਵੇ ਇੱਥੇ ਜੀ ਇੱਕ।
ਅੱਛਾ।
ਨਗਰ ਅਮੀਨ ਪਿੰਡ ਉਹਨਾਂ ਦਾ।
ਨਗਰ ਅਮੀਨ।
ਹਾਂਜੀ।
ਤੇ ਬਾਈ ਫਿਰ ਉਸ ਪਿੰਡ ਦੇ ਵਿੱਚ ਜਦੋਂ ਕੋਈ ਸਮਾਗਮ ਹੁੰਦਾ ਜਾਂ ਫਿਰ ਕੋਈ ਲੋਕ ਕੋਈ ਵੱਡੇ ਪੱਧਰ ਤੇ ਕੋਈ ਕਿਸ ਤਰ੍ਹਾਂ ਦਾ ਪ੍ਰੋਗਰਾਮ ਕਰਦੇ ਨੇ, ਫਿਰ ਉਹ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੈ ਇੱਧਰੋਂ?
ਹਾਂਜੀ, ਆਉਂਦੀ ਆਵਾਜ਼ ਜੀ, ਆਵੇ ਸਾਹਮਣੇ ਉਹਨਾਂ ਦੇ ਹੈਗਾ ਇੱਥੋਂ ਜਾਂ ਉਹ ਜਦੋਂ ਆਪਦਾ ਉਹ ਨਮਾਜ਼ ਪੜ੍ਹਦੇ ਆ ਸਾਹਮਣੇ ਆਵੇ ਉਹਨਾਂ ਦੇ ਹੈਗੀ ਆ, ਆਉਂਦੀ ਆਵਾਜ਼ ਸਾਰੀ ਆ ਉਹਨਾਂ ਦੇ। ਜੇ ਘਰਾਂ 'ਚ ਕੋਈ ਪ੍ਰੋਗਰਾਮ ਹੁੰਦਾ ਤੇ ਆਵਾਜ਼ ਉਹ ਸਪੀਕਰ 'ਤੇ ਆਉਂਦੀ ਆਵਾਜ਼ ਜੀ।
ਅਹਿਸਾਸ ਹੁੰਦਾ ਇਸ ਗੱਲ ਦਾ ਵੀ ਉਹ ਵੀ ਸਾਡੇ ਭਰਾ ਨੇ, ਕਿਸੇ ਟਾਈਮ ਅਸੀਂ ਇਕੱਠੇ ਹੁੰਦੇ ਸੀ, ਪਰ ਇਹ ਇੱਕ ਰਾਜਨੀਤਿਕ ਕੰਧਾਂ ਕਰਕੇ ਅਸੀਂ ਅਲੱਗ-ਅਲੱਗ ਹੋ ਗਏ?
ਹਾਂਜੀ, ਇਹ ਤਾਂ ਹੈਗੀ ਹੈ ਜੀ। ਹੁਣ ਇਹ ਗੱਲ ਤਾਂ ਬਸ ਆ ਬਾਰਡਰ ਦੀ ਆ, ਉਤਨਾ ਤੇ ਉਹ ਵੀ ਪੰਜਾਬੀ ਬੋਲਦੇ ਆ, ਉਹ ਕਿਹੜੇ ਬ- ਦੂਜੇ ਆ ਹਿੰਦੀ ਆ, ਪੰਜਾਬੀ ਬੋਲਦੇ ਸਾਰੀ। ਉਹ ਸਾਹਮਣੇ ਉਹ ਡੰਗਰ ਚਾਰਦੇ, ਸਾਰਾ ਕੁਝ ਕਰਦੇ, ਪੰਜਾਬੀ ਬੋਲਦੇ। ਉਹ ਤੇ ਚੱਲ ਗਾਏਗਾ ਤੇ ਚੀਜ਼ ਤੇ ਇੱਕ ਹੀ ਆ ਨਾ। ਹੁਣ ਹੁਣ ਵਿੱਚ ਬਾਰਡਰ ਆ ਤੇ ਹੁਣ ਫਿਰ ਬਾਰਡਰ ਦਾ ਤੇ ਜੋ ਸਰਕਾਰ ਦੀਆਂ ਹਦਾਇਤਾਂ ਉਹ ਫਿਰ ਉਤਨਾ ਹੀ ਚੱਲਣਾ ਪੈਣਾ ਕੰਮ।
ਮਨ ਕਰਦਾ ਕਦੇ ਵੀ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨਾਲ ਭਾਈਚਾਰਾ ਵਧਾਈਏ?
ਉਹ ਤੇ ਜੀ ਖੁੱਲ੍ਹੇ ਬਾਰਡਰ ਖੁੱਲ੍ਹਾ ਹੋਵੇ ਤੇ ਫੇਰ ਹੀ ਹੈ ਨਾ, ਇਸ ਤਰ੍ਹਾਂ ਨਹੀਂ ਨਾ ਆਪਾਂ ਕਰ ਸਕਦੇ। ਹੁਣ ਬਾਰਡਰ ਜੇ ਤਾਂ ਬਾਰਡਰ ਖੁੱਲ੍ਹਾ ਹੋਵੇ ਤੇ ਫਿਰ ਤਾਂ ਆਪਾਂ ਕਰ ਸਕਦੇ ਹਾਂ, ਤੇ ਹੁਣ ਜਦੋਂ ਫਿਰ ਇਹਨਾਂ ਦੀਆਂ ਸਰਕਾਰ ਦੀ ਹਦਾਇਤ ਵੀ ਮੰਨਣੀ ਪੈਂਦੀ ਹੈ।
ਮੰਨਣੀ ਪੈਂਦੀ।
ਹਾਂਜੀ।
ਪਰ ਦਿਲ ਤਾਂ ਕਰਦਾ ਹੋਊਗਾ ਗੱਲ ਕਰਨ ਲਈ?
ਦਿਲ ਤਾਂ ਫਿਰ ਕਰਦਾ ਹੀ ਹੈ ਜੀ, ਦਿਲ ਨੂੰ ਤੇ ਕੋਈ ਗੱਲ ਨਹੀਂ, ਉਹ ਤਾਂ ਫਿਰ ਆਪਣੇ ਪੰਜਾਬੀ ਭਰਾ ਹੀ ਆ ਉਹ ਵੀ। ਹਾਂਜੀ।
ਤੇ ਬਾਈ ਜੀ ਫਿਰ ਜਿਸ ਤਰ੍ਹਾਂ ਹੁਣ ਇਹ ਇਹ ਤੁਹਾਡੀ ਟਾਹਣੀ ਹੈ ਜਿੱਥੇ ਤੁਸੀਂ ਬੈਠੇ ਹੋ ਇਹ, ਤੇ ਇੱਥੇ ਜਦੋਂ ਹੜ੍ਹ ਦਾ ਪਾਣੀ ਆਇਆ ਹੁਣ ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨਾ ਪਾ ਤੇਈ 'ਚ ਤੇਈ 'ਚ ਕਿੰਨਾ ਨੁਕਸਾਨ ਹੋਇਆ ਤੇ ਹੁਣ ਪੱਚੀ 'ਚ ਫੇਰ ਆ ਗਿਆ ਜੀ। ਘਰਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਪਿਆ ਸੀ ਸਾਰੇ, ਸਭ ਕੰਧਾਂ ਕੁੰਧਾਂ ਪਾੜ ਗਈਆਂ, ਤੇ ਹੁਣ ਵੀ ਵੇਖ ਲਓ, ਹੁਣ ਤੁਹਾਡੇ ਸਾਹਮਣੇ ਤੁਸੀਂ ਆਪ ਆਪ ਹੀ ਵੇਖ ਲਓ ਕਿ ਕਿੰਨਾ ਨੁਕਸਾਨ।
ਤੇ ਬਈ ਤੁਸੀਂ ਬਿਲਕੁਲ ਖੇਤਾਂ ਦੇ ਵਿੱਚ ਬੈਠੇ ਹੋ, ਨੁਕਸਾਨ ਹੈ ਜਿਹੜਾ ਉਹ ਪਿੰਡ ਨਾਲੋਂ ਜ਼ਿਆਦਾ ਖੇਤਾਂ ਦੇ ਵਿੱਚ ਹੁੰਦਾ ਜਦੋਂ ਪਾਣੀ ਆ ਜਾਂਦਾ, ਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹੋ ਇੱਥੇ ਬੈਠੇ?
ਨਹੀਂ, ਇਹ ਬਸ ਹੁਣ ਪਿੰਡ ਤਾਂ ਹੁਣ ਪਿੰਡ 'ਚ ਫਿਰ ਉੱਚੇ ਹੁੰਦੇ ਆ, ਹੁਣ ਖੇਤਾਂ 'ਚ ਆਪਦੇ ਇੰਨਾ ਹੈਗਾ ਵੀ ਖੇਤਾਂ 'ਚ ਬੈਠੇ ਸਾਰੇ ਆਪਣਾ ਆਪਦਾ ਕੰਮ ਧੰਦਾ ਇੱਥੇ ਖੇਤਾਂ 'ਚ ਤਾਂ ਕਰਕੇ ਮਹਿੰਦੇ ਆ ਵੀ ਚੱਲ ਆਪਣੇ ਲਾਗੇ ਆਪਣੀ ਖੇਤੀ ਹੈ ਅਤੇ ਸਾਹਮਣੇ ਇੱਥੇ ਕੰਮ ਖੇਤੀ ਕਰਨੀ ਸੌਖੀ ਹੋ ਜਾਂਦੀ ਹੈ। ਇਸ ਲਈ ਹੁਣ ਹੁਣ ਨਾਲੇ ਸਾਡੇ ਕੋਲ ਜ਼ਮੀਨ ਹੀ ਇੱਧਰ ਆ ਅਤੇ ਸਾਡੇ ਕੋਲ ਉੱਧਰ ਥਾਂ ਹੀ ਨਹੀਂ ਹੈਗਾ ਅਤੇ ਬਹਿਣਾ ਕਿੱਥੇ ਅਸੀਂ, ਆਪਦੀ ਜ਼ਮੀਨ 'ਚ ਹੀ ਨੇ ਜਾ ਵੀ ਨਹੀਂ ਨਾ ਸਕਦੇ।
ਪਾਸੇ ਜਾ ਵੀ ਨਹੀਂ ਸਕਦੇ ਕਿਤੇ, ਕਿਉਂਕਿ ਜ਼ਮੀਨਾਂ ਦੇ ਰੇਟ ਬਹੁਤ ਪਿੱਛੇ ਪੰਜਾਹ ਪੰਜਾਹ ਲੱਖ ਤੱਕ ਰੇਟ ਹੋ ਗਏ ਅਤੇ ਅਸੀਂ ਲੈ ਹੀ ਨਹੀਂ ਸਕਦੇ, ਕਿਉਂਕਿ ਹਰ ਵਾਰ ਸਾਨੂੰ ਹੜ੍ਹਾਂ ਦੀ ਮਾਰ ਪੈ ਜਾਂਦੀ ਹੈ, ਕੋਈ ਨਾ ਕੋਈ ਕੁਦਰਤੀ ਆਫਤ ਪੈ ਜਾਂਦੀ ਹੈ ਅਤੇ ਅਸੀਂ ਲੈ ਨਹੀਂ, ਆਪ ਦਾ ਗੁਜ਼ਾਰਾ ਹੀ ਬੜੇ ਮੁਸ਼ਕਿਲ ਨਾਲ ਕਰਦੇ ਹਾਂ।
ਹੁਣ ਇਸ ਹੜ੍ਹ ਨੇ ਕਿੰਨਾ ਕੁ ਨੁਕਸਾਨ ਕਰਤਾ ਬਾਈ?
ਇਹ ਤਾਂ ਸਾਰਾ ਹੀ ਸਾਡਾ ਜਾਣੀ ਕਿ ਪੂਰਾ ਜੋ ਸਾਨੂੰ ਕਮਾਈ ਹੋਣੀ ਸੀ, ਕੋਈ ਆਸ ਹੈਗੀ ਸੀ ਅਤੇ ਕੋਈ ਦਸ ਲੱਖ ਦੀ, ਕੋਈ ਪੰਦਰਾਂ, ਜਿਹਦੇ ਦਸ ਦਸ ਕਿੱਲੇ ਸੀ ਉਹਨੂੰ ਦਸ ਲੱਖ ਦੀ ਸੀ, ਜਿਹਦੇ ਵੀਹ ਕਿੱਲੇ ਉਹਨੂੰ ਵੀਹ ਲੱਖ ਦੀ ਸੀ, ਕਿਉਂਕਿ ਆਪਦਾ ਖਰਚਾ ਕਰਕੇ ਕਿਤੇ ਅਸੀਂ ਕੋਈ ਨਾ ਕੋਈ ਕੰਮ ਕਰਾਂਗੇ। ਅਤੇ ਹੁਣ ਤਾਂ ਸਾਰਾ ਨੁਕਸਾਨ ਹੀ ਨੁਕਸਾਨ ਆ ਜੀ। ਹੁਣ ਤਾਂ ਅਗਾਂਹ ਕਣਕਾਂ ਬੀਜਣ ਤੱਕ ਵੀ ਵੇਖਣਾ ਅਤੇ ਕਿੱਥੋਂ ਕਣਕਾਂ ਬੀਜਣੀਆਂ, ਕੀ ਕਰਨਾ ਅਸੀਂ।
ਤੇ ਬਾਈ ਜਦੋਂ ਫਿਰ ਇਹ- ਇਹ ਮ- ਮਾਲ ਪਸ਼ੂ ਦਾ ਤਾਂ ਸੁਰੱਖਿਆ ਰਹਿ ਗਈ ਹੋਊਗੀ?
ਮਾਲ ਪਸ਼ੂ ਨਹੀਂ ਜੀ ਆਵੇ, ਹੁਣ ਪਿੱਛੇ ਵਿਚਾਰੇ ਸੇਵਾ ਵਾਲੇ ਆ ਰਹੇ ਆ ਤੇ ਉਹ ਚਾਰ ਤੂੜੀ ਤਾੜੀ ਦੇ ਕੇ ਜਾਂਦੇ। ਹੁਣ ਆ ਰਹੀ ਅੱਗੇ ਆਵੇ ਤੂੜੀਆਂ ਵੀ ਅੱਗੇ ਸਾਡੇ ਤੇ ਆ ਪੱਠੇ ਆ ਨਾਲ ਇੱਧਰ ਝਾਂ ਝੋਨਾ ਹੈ ਤੇ ਉਹ ਸਾਰਾ ਖਤਮ ਹੋ ਗਿਆ।
ਹੂੰ ਹੂੰ
ਹੁਣ ਪਿੱਛੇ ਵਾਲੇ ਵਿਚਾਰੇ ਸੇਵਾ ਕਰ ਰਹੇ ਆਣ ਕੇ।
ਹੂੰ ਤੇ ਬਾਈ ਜੀ, ਜਦੋਂ ਹੁਣ ਇਹ ਮੀਂਹ ਅ, ਪੈਣ ਤੋਂ ਰੁਕ ਜਾਂਦਾ ਕੰਮ, ਉਦੋਂ ਵੀ ਕੁਝ ਫਰਕ ਪਊਗਾ, ਤੇ ਉਦੋਂ ਜਦੋਂ ਹੜ੍ਹ ਦਾ ਪਾਣੀ ਉੱਤਰ ਜਾਂਦਾ, ਫਿਰ ਤੁਹਾਡੀਆਂ ਫਸਲਾਂ ਨੇ ਜਿਹੜੀਆਂ ਉਹ ਦੁਬਾਰੇ ਫਿਰ, ਸੌਰੀ, ਜ਼ਮੀਨਾਂ ਨੇ ਜਿਹੜੀਆਂ ਉਹ ਤੁਹਾਨੂੰ ਦੁਬਾਰੇ ਫਿਰ ਅ, ਸਹੀ ਕਰਨੀਆਂ ਪੈਣਗੀਆਂ, ਉਹਦੇ ਵਾਸਤੇ ਤੁਹਾਨੂੰ ਮਦਦ ਦੀ ਲੋੜ ਹੋਊਗੀ?
ਹਾਂਜੀ ਹਾਂਜੀ, ਮਦਦ ਦੀ ਲੋੜ ਆ ਜੀ।
ਹੂੰ
ਗਾਂ ਕਣਕ ਬੀਜਣ ਵਾਸਤੇ ਵੀ ਸਾਨੂੰ ਮਦਦ ਦੀ ਲੋੜ ਆ।
ਹੂੰ
ਗਾਂ ਕ ਚੱਲ ਜਿਹਦੀਆਂ ਖਰਾਬ ਹੋ ਗਈਆਂ ਉਹਨੂੰ ਕਿਰਾਏ ਵਾਸਤੇ ਟਰੈਕਟਰਾਂ ਦੀ ਲੋੜ ਆ, ਡੀਜ਼ਲ ਦੀ ਲੋੜ ਆ।
ਹੂੰ ਹੂੰ ਬਾਈ ਜੀ, ਤੁਹਾਡਾ ਨਾ ਕੰਟੈਕਟ ਨੰਬਰ ਇੱਕ ਵਾਰੀ ਜ਼ਰੂਰ ਦੱਸ ਦਿਓ, ਤਾਂ ਕਿ ਜਿਹੜੇ ਸੇਵਾ ਕਰਨ ਵਾਲੇ ਵੀਰ ਅੱਜ ਸੇਵਾ ਕਰ ਰਹੇ ਨੇ, ਜਦੋਂ ਅਸਲ 'ਚ ਤੁਹਾਨੂੰ ਮਦਦ ਦੀ ਲੋੜ ਹੋਊਗੀ ਇਹ ਤੋਂ ਬਾਅਦ, ਉਹ ਉਦੋਂ ਵੀ ਤੁਹਾਡੇ ਤੱਕ ਪਹੁੰਚਾ।
ਹਾਂ ਹਾਂਜੀ ਹਾਂਜੀ, ਸਾਨੂੰ ਇਹੀ ਹੈ ਜੀ ਬੇਨਤੀ ਸਾਡੀ ਇਹੋ ਹੀ ਹੈ ਤੇ ਹੁਣ ਨਾ ਸਾਡੇ ਕੋਲ ਪਹੁੰਚੋ।
ਹੂੰ
ਹੁਣ ਜਿਹੜੀ ਚੀਜ਼ ਜੇ ਸਾਨੂੰ ਕੋਈ ਦਿੰਦੇ ਸਾਡੇ ਤੱਕ ਪਹੁੰਚਦੀ ਨਹੀਂ ਹੈ, ਅਤੇ ਜੇ ਬਾਅਦ ਦੇ ਵਿੱਚ ਜਦੋਂ ਹੜ੍ਹ ਥੋੜ੍ਹੇ ਉਤਰ ਜਾਂਦੇ ਆ ਫਿਰ ਸਾਡੇ ਨਾਲ ਕਨੈਕਟ ਕਰਕੇ ਜਾਂ ਮੋਹਤਬਾਰ ਬੰਦੇ ਨਾਲ ਕਿਸੇ ਨਾਲ ਕਨੈਕਟ ਕਰਕੇ, ਕਿਸੇ ਨਾਲ ਵੀ ਕਨੈਕਟ ਕਰਕੇ ਅਤੇ ਸਹੀ ਜਗ੍ਹਾ 'ਤੇ ਪਹੁੰਚਿਆ ਜਾਵੇ।
ਹੂੰ ਹੂੰ ਤੇ ਬਾਈ ਜੀ, ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਉਣਾਹਠ ਇਕਤਾਲੀ ਨੌ ਛਿਆਨਵੇਂ ਦੱਸੀ ਆਪਣਾ।
ਹੂੰ ਤਾਂ ਬਾਈ ਹੋਰਾਂ ਦਾ ਨੰਬਰ ਵੀ ਬਾਈ ਦੱਸ ਦਿਓ।
ਅਠਾਸੀ ਚਾਰ ਪਝੱਤਰ ਬਵੰਜਾ ਅੱਠ ਪੰਦਰਾਂ।
ਤੇ ਇਹ ਬਾਈ ਹੋਰਾਂ ਦੇ ਕੰਟੈਕਟ ਨੰਬਰ ਨੇ। ਜਦੋਂ ਵੀ ਤੁਹਾਨੂੰ ਲੱਗਦਾ ਹੈ, ਅਸੀਂ ਸੇਵਾ ਕਰਨ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਹਾਲਾਤ ਥੋੜ੍ਹੇ ਸੁਰੱਖਿਅਤ ਹੋ ਗਏ, ਤਾਂ ਉਦੋਂ ਤੁਸੀਂ ਇੱਥੇ ਆ ਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਹੁਣ ਇਹ ਕਹਿੰਦੇ ਨੇ ਕਿ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਤੱਕ ਪਹੁੰਚੀ ਜਾਂਦੀਆਂ ਨੇ। ਫਿਰ ਵੀ ਚਲੋ ਵੱਡੇ ਰੂਪ 'ਚ ਪੰਜਾਬੀ ਨੇ ਜਿਹੜੇ, ਉਹਨਾਂ ਦੇ ਦਿਲ ਵੱਡੇ ਹੁੰਦੇ ਨੇ, ਵੱਡੇ ਰੂਪ 'ਚ ਸੇਵਾ ਇਹਨਾਂ ਦੇ ਤੱਕ ਪਹੁੰਚੀ ਜਾਂਦੀ ਹੈ, ਪਰ ਅਸਲ 'ਚ ਲੋੜ ਇਹਨਾਂ ਨੂੰ ਉਸ ਸੇਵਾ ਦੀ ਹੈ ਜਿਹੜੀ ਕਿ ਇਸ ਤੋਂ ਬਾਅਦ ਹੋਣੀ ਹੈ, ਜਦੋਂ ਇਹਨਾਂ ਦੀਆਂ ਜ਼ਮੀਨਾਂ ਵਾਹੀ ਦੇ ਲਾਇਕ ਨਹੀਂ ਰਹਿਣਗੀਆਂ, ਜਦੋਂ ਇਹਨਾਂ ਦੀਆਂ ਜ਼ਮੀਨਾਂ ਬਿਲਕੁਲ ਬੰਜਰ ਹੋ ਜਾਣਗੀਆਂ, ਰੇਤੇ ਨੇ ਜਿਹੜੇ ਹੜ੍ਹਾਂ ਦੇ ਉਹ ਇੱਥੇ ਜੰਮ ਜਾਣਗੇ, ਤਾਂ ਉਸ ਜ਼ਮੀਨ ਨੂੰ ਪੱਧਰ ਕਰਨ ਦੇ ਵਾਸਤੇ ਇਹਨਾਂ ਨੂੰ ਲੋੜ ਪਊਗੀ। ਸੋ ਬੇਨਤੀ ਕਰਦੇ ਹਾਂ ਕਿ ਜੇਕਰ ਕੋਈ ਵੀ ਮਦਦਗਾਰ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਤਾਂ ਹੁਣ ਇਹਨਾਂ ਦੀ ਮਦਦ ਕਰਨ ਦੀ ਬਜਾਏ ਇਹਨਾਂ ਦੀ ਮਦਦ ਆਉਣ ਵਾਲੇ ਸਮੇਂ ਦੇ ਵਿੱਚ ਪੰਦਰਾਂ, ਦਸ, ਵੀਹ ਜਦੋਂ ਵੀ ਦਿਨਾਂ ਤੱਕ, ਜਿੰਨੇ ਵੀ ਦਿਨਾਂ ਤੱਕ ਇਹ ਹਾਲਾਤ ਠੀਕ ਹੁੰਦੇ ਨੇ, ਉਦੋਂ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।